ਅਕਾਲ ਜੀ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੋਟਾਂ ਦੇ ਬਾਰੇ। ਵੋਟਾਂ ਦੇ ਬਾਰੇ ਕਿਸੇ political ਪਾਰਟੀ ਦੇ ਬਾਰੇ ਨਹੀਂ ਗੱਲ ਕਰਦੇ, ਆਪਾਂ ਸਿਰਫ ਇਹ ਗੱਲ ਕਰਾਂਗੇ ਕਿ ਵੋਟ ਪਾਉਣੀ ਕਿਉਂ ਜ਼ਰੂਰੀ ਆ। ਤਾਂ ਮੈਂ ਤੁਹਾਨੂੰ ਇੱਥੇ ਵੋਟਾਂ ਦੀ ਇੰਪੋਰਟੈਂਸ ਦੱਸੂ ਕਿ ਤੁਹਾਡੀ ਇਕੱਲੀ ਇਕੱਲੀ ਵੋਟ ਦੀ ਕਿੰਨੀ ਜ਼ਿਆਦਾ ਵੈਲਿਊ ਆ। ਹਰ ਇੱਕ ਵੋਟ ਕੀਮਤੀ ਹੁੰਦੀ ਆ ਅਤੇ ਵੋਟ ਪਾਉਣ ਜਾਣਾ ਚਾਹੀਦਾ ਗਾ, ਕਿਉਂਕਿ ਜੇਕਰ ਤੁਸੀਂ ਵੋਟ ਨਹੀਂ ਪਾਉਣ ਜਾਓਗੇ ਤਾਂ ਜਿਹੜੇ ਵੋਟ ਪਾ ਕੇ ਆਉਣਗੇ ਉਹ ਤੁਹਾਡੇ ਲਈ ਫੈਸਲਾ ਕਰਕੇ ਆਉਣਗੇ ਕਿ ਤੁਹਾਡੇ ਦੇ ਉੱਤੇ ਜਿਹੜੀ ਰਾਜ ਕਰਨ ਵਾਲੀ ਸਰਕਾਰ ਆ ਉਹ ਕਿਹੜੀ ਬਣੂਗੀ। ਤਾਂ ਇਸ ਕਰਕੇ ਆਪਾਂ ਨੂੰ ਹਰ ਇੱਕ ਨੂੰ ਵੋਟ ਪਾਉਣ ਜਾਣਾ ਚਾਹੀਦਾ। ਤਾਂ ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਕਿ ਜਿਹੜਾ ਸਾਨੂੰ ਇਹ ਵੋਟ ਦਾ ਅਧਿਕਾਰ ਮਿਲਿਆ, ਇਹ ਕਿਸ ਤਰੀਕੇ ਨਾਲ ਮਿਲਿਆ ਗਾ, ਕਿੰਨੀ ਵੱਡੀ ਆਪਾਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਆ ਅਤੇ ਉਸ ਆਜ਼ਾਦੀ ਦੀ ਲੜਾਈ ਦੇ ਵਿੱਚ ਕਿੰਨੇ ਲੋਕਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰੀਆਂ ਨੇ, ਕਿੰਨੇ ਲੋਕਾਂ ਨੇ ਉਸ ਆਜ਼ਾਦੀ ਦੀ ਲੜਾਈ ਦੇ ਵਿੱਚ ਭਾਗ ਲਿਆ ਅਤੇ ਉਸ ਤੋਂ ਬਾਅਦ ਜਾ ਕੇ ਆਪਾਂ ਨੂੰ ਇਹ ਵੋਟ ਦਾ ਅਧਿਕਾਰ ਮਿਲਿਆ। ਤਾਂ ਕਰਕੇ ਆਪਾਂ ਨੂੰ ਇਸ ਵੋਟ ਦੇ ਅਧਿਕਾਰ ਦੀ ਵਰਤੋਂ ਕਰਨੀ ਚਾਹੀਦੀ ਆ। ਤਾਂ ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ। ਤਾਂ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਐਂ ਦੱਸੂ ਕਿ ਤੁਹਾਡੀ ਇੱਕ ਵੋਟ ਦੇ ਨਾਲ ਕਿੰਨਾ ਫਰਕ ਪੈਂਦਾ। ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਕਿ ਮੇਰੀ ਇੱਕ ਵੋਟ ਨਾਲ ਕੀ ਫਰਕ ਪੈਣਾ ਗਾ, ਜੇ ਮੈਂ ਨਾ ਵੋਟ ਪਾਈ ਤਾਂ ਫਿਰ ਕਿਹੜਾ ਸਰਕਾਰ ਬਣ ਜੂਗੀ ਜਾਂ ਸਰਕਾਰ ਟੁੱਟ ਜੂ। ਅੱਜ ਤੁਹਾਨੂੰ ਇਹੀ ਦੱਸਣਾ ਕਿ ਜੇਕਰ ਤੁਸੀਂ ਇੱਕ ਸਿੰਗਲ ਬੰਦਾ ਵੀ ਵੋਟ ਪਾਉਣ ਨਹੀਂ ਜਾਂਦਾ ਤਾਂ ਉਹਦੇ ਨਾਲ ਕਿੰਨਾ ਫਰਕ ਪੈ ਜਾਂਦਾ, ਅਤੇ ਤੁਹਾਨੂੰ ਦੱਸਦੇ ਹਾਂ ਕਿ ਇੱਕ ਵੋਟ ਨੇ ਹੁਣ ਤੱਕ ਕਿੰਨਾ ਫਰਕ ਪਾਇਆ ਹੋਇਆ। ਤਾਂ ਗੱਲ ਦੋ ਹਜ਼ਾਰ ਚਾਰ ਦੀ ਆ, ਕਰਨਾਟਕਾ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸੀਗੀਆਂ। ਇਹ ਏ ਆਰ ਕ੍ਰਿਸ਼ਨਾ ਮੂਰਤੀ ਜਨਤਾ ਦਲ ਐਸ ਦੇ ਉਮੀਦਵਾਰ ਸੀ ਅਤੇ ਉਹਨਾਂ ਦੇ ਮੁਕਾਬਲੇ 'ਚ ਧਰੁਵ ਨਾਰਾਇਣ ਸਨ। ਤਾਂ ਧਰੁਵ ਨਾਰਾਇਣ ਨੂੰ ਚਾਲੀ ਹਜ਼ਾਰ ਸੱਤ ਸੌ ਬਵੰਜਾ ਵੋਟਾਂ ਮਿਲੀਆਂ, ਜਦੋਂ ਕਿ ਕ੍ਰਿਸ਼ਨਾ ਮੂਰਤੀ ਨੂੰ ਚਾਲੀ ਹਜ਼ਾਰ ਸੱਤ ਸੌ ਇਕਵੰਜਾ ਵੋਟਾਂ ਮਿਲੀਆਂ। ਮਤਲਬ ਸਿਰਫ ਇੱਕ ਵੋਟ ਦਾ ਫਰਕ ਰਹਿ ਗਿਆ ਅਤੇ ਸਿਰਫ ਇੱਕ ਵੋਟ ਦੇ ਨਾਲ ਕ੍ਰਿਸ਼ਨਾ ਮੂਰਤੀ ਹਾਰ ਗਏ। ਅਤੇ ਤੁਹਾਨੂੰ ਇੱਥੇ ਸਭ ਤੋਂ ਹੈਰਾਨੀ ਦੀ ਗੱਲ ਦੱਸਦਾ ਕਿ ਜਿਹੜੇ ਕ੍ਰਿਸ਼ਨਾ ਮੂਰਤੀ ਸੀਗੇ, ਉਹਨਾਂ ਦੇ ਜਿਹੜੇ ਕਾਰ ਦੇ ਡਰਾਈਵਰ ਸੀ, ਉਹਨਾਂ ਨੇ ਵੋਟ ਹੀ ਨਹੀਂ ਪਾਈ ਕਿਉਂਕਿ ਉਹਨਾਂ ਨੂੰ ਸਮਾਂ ਨਹੀਂ ਮਿਲਿਆ। ਅਤੇ ਹੁਣ ਤੁਸੀਂ ਸੋਚ ਲਓ ਕਿ ਜੇ ਉਹਨਾਂ ਦੇ ਡਰਾਈਵਰ ਵੋਟ ਪਾ ਦਿੰਦੇ ਤਾਂ ਉਹ ਇੱਕ ਵੋਟ ਦੇ ਨਾਲ ਜਿਹੜੇ ਹਾਰੇ ਸੀਗੇ ਉਹ ਬਰਾਬਰ ਆ ਜਾਂਦੇ ਜਾਂ ਮਤਲਬ ਜਿੱਤ ਸਕਦੇ ਸੀ। ਤਾਂ ਇਸ ਤੋਂ ਬਾਅਦ ਇੱਕ ਹੋਰ ਐਗਜ਼ਾਮਪਲ ਕਰਦੇ ਹਾਂ। ਉੱਨੀ ਸੌ ਨੜਿਨਵੇਂ ਦੀ ਗੱਲ ਆ, ਕੇਂਦਰ ਦੇ ਵਿੱਚ ਸਰਕਾਰ ਸੀ ਜਿਹੜੀ ਉਹ ਵਾਜਪਾਈ ਸਰਕਾਰ ਸੀਗੀ ਅਤੇ ਉਸ ਟਾਈਮ 'ਤੇ ਜਿਹੜੀ All India Anna D M K D M K ਜਿਹੜੀ ਪਾਰਟੀ ਸੀ, ਉਹਨੇ ਆਪਦਾ ਸਮਰਥਨ ਵਾਪਸ ਲੈ ਲਿਆ ਸੀ ਅਤੇ ਵਾਜਪਾਈ ਸਰਕਾਰ ਨੂੰ ਮਤਲਬ ਆਪਦੀ ਸਰਕਾਰ ਬਣਾਉਣ ਦੇ ਲਈ ਜਾਂ ਬਚਾ ਕੇ ਰੱਖਣ ਦੇ ਲਈ ਵਿਸ਼ਵਾਸ ਮਤਾ ਲਿਆਉਣਾ ਪਿਆ ਅਤੇ ਵਿਸ਼ਵਾਸ ਮਤੇ ਦੇ ਹੱਕ ਦੇ ਵਿੱਚ ਦੋ ਸੌ ਉਣਹੱਤਰ ਵੋਟਾਂ ਪੈ ਗਈਆਂ। ਜਿਹੜਾ ਵਿਰੋਧੀ ਧਿਰ ਸੀ ਉਹਨੂੰ ਉਸ ਟਾਈਮ 'ਤੇ ਦੋ ਸੌ ਸੱਤਰ ਵੋਟਾਂ ਪਈਆਂ। ਤਾਂ ਨਤੀਜੇ ਵਜੋਂ ਕੀ ਹੋਇਆ ਕਿ ਸਿਰਫ ਇੱਕ ਵੋਟ ਕਰਕੇ, ਕਿਉਂਕਿ ਜਿਹੜੀ ਵਾਜਪਾਈ ਸਰਕਾਰ ਸੀ ਉਹਨੂੰ ਵਿਸ਼ਵਾਸ ਮਤੇ ਦੇ ਵਿੱਚ ਛੇ ਸੌ ਉਣਹੱਤਰ ਪੈ ਗਈਆਂ ਸੀ ਅਤੇ ਵਿਰੋਧੀ ਧਿਰ ਨੂੰ ਦੋ ਸੌ ਸੱਤਰ ਪੈ ਗਈਆਂ ਸੀ, ਤਾਂ ਸਿਰਫ ਇੱਕ ਵੋਟ ਦੇ ਕਰਕੇ ਕੀ ਹੋਇਆ ਸੀ, ਜਿਹੜੀ ਐਨ ਡੀ ਏ ਦੀ ਸਰਕਾਰ ਸੀ ਉਹ ਉਸ ਟਾਈਮ 'ਤੇ ਸਰਕਾਰ ਡਿੱਗ ਗਈ ਸੀ ਅਤੇ ਜਿਹਦੇ ਕਰਕੇ ਉਸ ਟਾਈਮ 'ਤੇ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਨੂੰ ਅਸਤੀਫਾ ਦੇਣਾ ਪਿਆ ਸੀ।
अध्यक्ष महोदय, मैं अपना त्याग पत्र राष्ट्रपति महोदय को देने जा रहा हूं।
ਤਾਂ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਆਪਦੀ ਸਰਕਾਰ ਹੈ ਜਿਹੜੀ ਉਹ ਨਹੀਂ ਬਚਾ ਸਕੇ, ਸਿਰਫ ਇੱਕ ਵੋਟ ਦੇ ਕਰਕੇ। ਤਾਂ ਇਸੇ ਤਰ੍ਹਾਂ ਰਾਜਸਥਾਨ ਦੀ ਵਿਧਾਨ ਸਭਾ ਦੀ ਚੋਣ ਸੀਗੀ, ਸੀ ਪੀ ਜੋਸ਼ੀ ਮੁੱਖ ਮੰਤਰੀ ਦੇ ਅਹੁਦੇ ਲਈ ਉਮੀਦਵਾਰ ਸਨ। ਤਾਂ ਕੀ ਹੋਇਆ ਕਿ ਇੱਕ ਵੋਟ ਘੱਟ ਹੋਣ ਕਾਰਨ ਉਹ ਵਿਧਾਇਕ ਨਹੀਂ ਬਣ ਸਕੇ, ਸਿਰਫ ਇੱਕ ਵੋਟ ਕਰਕੇ ਉਹ ਕੀ ਹੋ ਗਏ, ਮਤਲਬ ਐਮ ਐਲ ਏ ਬਣਨ ਤੋਂ ਰਹਿ ਗਏ। ਅਤੇ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ ਕਿ ਉਸ ਦਿਨ ਉਹਨਾਂ ਦੀ ਪਤਨੀ ਅਤੇ ਜਿਹੜੀ ਉਹਨਾਂ ਦੀ ਮਾਂ ਸੀ ਉਹ ਮੰਦਰ ਗਈਆਂ ਹੋਈਆਂ ਸੀ, ਮਤਲਬ ਪੂਜਾ ਕਰਨ ਦੇ ਲਈ, ਉਹਨਾਂ ਨੇ ਵੋਟ ਹੀ ਨਹੀਂ ਪਾਈ। ਅਤੇ ਜੇਕਰ ਉਹ ਮੰਦਰ ਨਾ ਜਾ ਕੇ ਵੋਟ ਪਾ ਦਿੰਦੀਆਂ, ਸ਼੍ਰੀ ਸੀ ਪੀ ਜੋਸ਼ੀ ਸੀਗੇ ਉਹ ਆਪਦੀ ਸੀਟ ਜਿੱਤ ਜਾਂਦੇ ਅਤੇ ਮੁੱਖ ਮੰਤਰੀ ਬਣ ਜਾਂਦੇ, ਕਿਉਂਕਿ ਉਹ ਮੁੱਖ ਮੰਤਰੀ ਦੇ ਦਾਅਵੇਦਾਰ ਸੀਗੇ। ਤਾਂ ਇਹ ਐਵੇਂ ਇੱਕ ਵੋਟ ਦੇ ਨਾਲ ਹਾਰਨ ਦਾ ਜਿਹੜਾ ਸਿਲਸਿਲਾ ਗਾ, ਇਹ ਇਕੱਲੇ ਭਾਰਤ ਦੇ ਵਿੱਚ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਆ। ਤਾਂ ਗੱਲ ਅਠਾਰਾਂ ਸੌ ਅਠਾਹਠ ਦੀ ਆ। ਅਮਰੀਕਾ ਦੇ ਸਤਾਰ੍ਹਵੇਂ ਰਾਸ਼ਟਰਪਤੀ ਐਂਡਰਿਊ ਜੌਨਸਨ ਸੀ ਨੂੰ ਇੱਕ ਵੋਟ ਦੀ ਮਹੱਤਤਾ ਸਮਝ ਆਈ ਸੀ। ਦਰਅਸਲ ਆਫਿਸ ਐਕਟ ਦੇ ਦੋਸ਼ 'ਚ ਜੌਨਸਨ 'ਤੇ ਮਹਾਂਦੋਸ਼ ਦਾ ਕੇਸ ਚਲਾਇਆ, ਪਰ ਸਿਰਫ ਇੱਕ ਵੋਟ ਦੇ ਫਰਕ ਨਾਲ ਮਹਾਂਦੋਸ਼ ਸਾਬਤ ਨਹੀਂ ਹੋ ਸਕਿਆ ਅਤੇ ਉਹ ਬਚ ਗਏ। ਅਤੇ ਅਮਰੀਕਾ ਦੀ ਇੱਕ ਹੋਰ ਐਗਜ਼ਾਮਪਲ ਕਰ ਲੈਂਦੇ ਹਾਂ। ਸਾਲ ਅਠਾਰਾਂ ਸੌ ਛਿਹੱਤਰ ਦੇ ਵਿੱਚ ਅਮਰੀਕਾ ਦੇ ਉੱਨੀਵੇਂ ਰਾਸ਼ਟਰਪਤੀ ਸੀ, ਪਹਿਲਾਂ ਆਪਾਂ ਸਤਾਰ੍ਹਵੇਂ ਦੀ ਗੱਲ ਕਰੀਏ, ਹੁਣ ਉੱਨੀਵੇਂ ਰਾਸ਼ਟਰਪਤੀ ਸੀ ਦੇ ਅਹੁਦੇ ਲਈ ਚੋਣਾਂ ਹੋਈਆਂ। ਤਾਂ ਉਸ ਟਾਈਮ 'ਤੇ ਜਿਹੜੇ ਰਦਰਫੋਰਡ ਸੀਗੇ ਉਹਨਾਂ ਨੂੰ ਇੱਕ ਸੌ ਪਚਾਸੀ ਵੋਟਾਂ ਮਿਲੀਆਂ ਅਤੇ ਉਹ ਰਾਸ਼ਟਰਪਤੀ ਚੁਣੇ ਗਏ। ਅਤੇ ਜਿਹੜੇ ਉਹਨਾਂ ਦੇ ਵਿਰੋਧੀ ਸੈਮੂਅਲ ਟਿਲਡਨ ਸੀਗੇ ਉਹਨਾਂ ਨੂੰ ਇੱਕ ਸੌ ਚੁਰਾਸੀ ਵੋਟਾਂ ਹਾਸਲ ਹੋਈਆਂ, ਭਾਵ ਸਿਰਫ ਇੱਕ ਵੋਟ ਦੇ ਫਰਕ ਦੇ ਨਾਲ ਉਹ ਜਿਹੜੇ ਰਦਰਫੋਰਡ ਸੀਗੇ ਉਹ ਅਮਰੀਕਾ ਦੇ ਰਾਸ਼ਟਰਪਤੀ ਬਣ ਗਏ। ਤਾਂ ਇਹਨਾਂ ਕੁਛ ਕੁ ਐਗਜ਼ਾਮਪਲਾਂ ਤੋਂ ਤੁਹਾਨੂੰ ਕਲੀਅਰ ਹੋ ਗਿਆ ਕਿ ਹਰ ਇੱਕ ਵੋਟ ਦੀ ਕਿੰਨੀ ਮਹੱਤਤਾ ਹੈਗੀ। ਅਤੇ ਆਪਾਂ ਕਈ ਵਾਰੀ ਇਸੇ ਕਰਕੇ ਵੋਟ ਨਹੀਂ ਪਾਉਣ ਜਾਂਦੇ ਕਿ ਆਪਾਂ ਸੋਚ ਲੈਂਦੇ ਕਿ ਮੇਰੀ ਇੱਕ ਵੋਟ ਨਾਲ ਕੀ ਫਰਕ ਪੈਂਦਾ, ਪਰ ਹਰ ਇੱਕ ਵੋਟ ਕੀਮਤੀ ਹੁੰਦੀ ਹੈ ਅਤੇ ਵੋਟ ਪਾਉਣ ਜਾਣਾ ਚਾਹੀਦਾ ਗਾ, ਕਿਉਂਕਿ ਜੇਕਰ ਤੁਸੀਂ ਵੋਟ ਨਹੀਂ ਪਾਉਣ ਜਾਓਗੇ ਤਾਂ ਜਿਹੜੇ ਵੋਟ ਪਾ ਕੇ ਆਉਣਗੇ ਉਹ ਤੁਹਾਡੇ ਲਈ ਫੈਸਲਾ ਕਰਕੇ ਆਉਣਗੇ ਕਿ ਤੁਹਾਡੇ ਦੇ ਉੱਤੇ ਜਿਹੜੀ ਰਾਜ ਕਰਨ ਵਾਲੀ ਸਰਕਾਰ ਆ ਉਹ ਕਿਹੜੀ ਬਣੂਗੀ। ਤਾਂ ਇਸ ਕਰਕੇ ਆਪਾਂ ਨੂੰ ਹਰ ਇੱਕ ਨੂੰ ਵੋਟ ਪਾਉਣ ਜਾਣਾ ਚਾਹੀਦਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਆਪਣੇ ਉਹਨਾਂ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰਿਓ ਜਿਹੜੇ ਵੋਟ ਪਾਉਣ ਦੇ ਲਈ ਹਰ ਵਾਰ ਸੋਚਦੇ ਨੇ ਕਿ ਛੱਡੋ ਪਰੇ, ਵੋਟ ਦਾ ਕੀ ਪਾਉਣਾ ਗਾ, ਮੇਰੀ ਇੱਕ ਵੋਟ ਨਾਲ ਕੀ ਫਰਕ ਪੈਣਾ। ਤਾਂ ਉਹਨਾਂ ਦੇ ਨਾਲ ਇਹ ਇੱਕ ਵਾਰ ਵੀਡੀਓ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।